ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਹਾਂ ਜੀ Rana Fashion Boutique, Maur Mandi, ਦਸਮੇਸ ਨਗਰ, ਗਲੀ no 2, near bus stand. ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਟੈਬੀ ਲਾਈਨਿੰਗ ਦੇ ਆਲ ਓਵਰ ਸੂਟ। ਪ੍ਰਿੰਸੈਸ ਟੈਬੀ ਹੈ ਜੀ, ਇਹ ਪ੍ਰਿੰਸੈਸ ਟੈਬੀ ਹੈ। ਏਕੇ ਟੈਕਸ ਦੀ ਵੈਰਾਈਟੀ ਹੈ ਜੀ। ਤੁਹਾਨੂੰ ਪਤਾ ਹੀ ਹੈਗਾ ਕਿ ਆਪਾਂ ਏਕੇ ਟੈਕਸ ਦੀ ਵੈਰਾਈਟੀ ਹੀ ਵੇਚਦੇ ਹਾਂ ਜੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਆਪਾਂ ਨਾ ਤੁਹਾਨੂੰ ਮਤਲਬ ਕਿ ਇਸ ਦੀ ਪ੍ਰਾਈਸ ਹੈ ਜਿਹੜੇ ਉਹ ਬਿਲਕੁਲ ਘੱਟ ਦਵਾਂਗੇ ਜੀ। ਪ੍ਰਾਈਸ ਰਹੂਗਾ ਇਸ ਦਾ 700 ਰੁਪਏ ਓਨਲੀ। ਸਿਰਫ 700 ਦੇ ਵਿੱਚ ਤੁਹਾਨੂੰ ਆਲ ਓਵਰ ਸੂਟ ਵੀ ਮਿਲੂਗਾ ਜੀ। ਆਲ ਓਵਰ ਲੈ ਲਓ, ਮੈਚਿੰਗ ਲੈ ਲਓ, ਆਪਣੇ ਸੂਟ ਦਾ ਪ੍ਰਾਈਸ ਹੋਊਗਾ ਜਿਹੜਾ ਪ੍ਰਿੰਸੈਸ ਟੈਬੀ ਦਾ ਓਨਲੀ 700 ਹੋਊਗਾ ਜੀ। ਦੇਖੋ ਕਿੰਨਾ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ ਡਾਰਕ ਚਾਰਟ ਹੀ ਹੈਗਾ। ਵੀਡੀਓ ਦੇ ਵਿੱਚ ਸਾਰੀ ਵੈਰਾਈਟੀ ਹੈ ਜਿਹੜੀ ਉਹ ਆਪਾਂ ਦਿਖਾ ਹੀ ਨਹੀਂ ਸਕਦੇ ਨਾ, ਪੋਸੀਬਲ ਨਹੀਂ ਹੈਗਾ ਜੀ। ਆਪਾਂ ਤੁਹਾਨੂੰ ਕੁਛ ਕੁ ਕਲਰ ਨੇ ਜਿਹੜੇ ਉਹ ਦਿਖਾਵਾਂਗੇ, ਡਿਜ਼ਾਈਨ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਆਪਾਂ ਬਹੁਤ ਘੱਟ ਟਾਈਮ ਚੋਂ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ ਜੀ। ਤੁਸੀਂ ਇੰਨਾ ਸਪੋਰਟ ਕਰੋ ਕਿ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਹ ਸੈਕਿੰਡ ਕਲਰ ਆ ਗਿਆ ਜੀ, ਉਸੇ ਵਿੱਚ ਹੀ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ। ਆਲ ਓਵਰ ਸੂਟ ਰਹਿਣਗੇ ਜੀ, ਪ੍ਰਿੰਸੈਸ ਟੈਬੀ ਲਾਈਨਿੰਗ, ਕਾਟਨ ਟੈਬੀ ਹੈ ਜੀ। ਇਹਨਾਂ ਦੇ ਵਿੱਚ ਨਾ ਇਨਰ ਲਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ, ਇਹ ਬਿਨਾਂ ਇਨਰ ਤੋਂ ਬਣਨਗੇ ਜੀ। ਬਿਨਾਂ ਇਨਰ ਤੋਂ ਬਣਨ ਵਾਲੇ ਸੂਟ ਨੇ ਜੀ। ਜੇਕਰ ਤੁਸੀਂ ਸੈੱਟ ਵਾਈਜ਼ ਲੈਣਾ ਹੈ ਤਾਂ ਤੁਹਾਨੂੰ ਐ ਮੰਨ ਕੇ ਚਲੋ ਵੀ ਇੱਕ ਰੋਲ ਤੇ ਤਿੰਨ ਸੂਟ ਹੁੰਦੇ ਨੇ ਜੀ, ਤੇ ਇੱਕ ਚਾਰਟ ਦੇ ਵਿੱਚ ਮਤਲਬ ਕਿ ਤਿੰਨ ਕਲਰ ਹੁੰਦੇ ਨੇ। ਇੱਕ ਸੈੱਟ ਦੇ ਵਿੱਚ ਤਿੰਨ ਕਲਰ ਹੁੰਦੇ ਨੇ ਤੇ 9 ਸੂਟ ਹੋਣਗੇ ਇੱਕ ਸੈੱਟ ਦੇ ਵਿੱਚ ਜੀ। ਤਾਂ ਤੁਸੀਂ ਆਪਾਂ ਨੂੰ ਕੀ ਹੈ ਪਰਸਨਲੀ ਕਾਲ ਕਰਕੇ ਪੁੱਛ ਸਕਦੇ ਹੋ ਜੀ ਸੈੱਟ ਵਾਈਜ਼ ਪ੍ਰਾਈਸ ਕੀ ਰਹੂਗਾ। ਹਾਂਜੀ, ਅਗਲਾ ਜਿਹੜਾ ਇਸ ਦਾ ਥਰਡ ਕਲਰ ਹੈ ਜੀ, ਦੇਖੋ ਕਿੰਨਾ ਪਿਆਰਾ ਕਲਰ ਹੈ। ਬਹੁਤ ਸੋਹਣਾ ਕਲਰ ਹੈ ਜੀ।
ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। WhatsApp number ਆਪਣਾ 9417469707 ਹੈ ਜੀ। ਵੀਡੀਓ 'ਚ ਐਂਡ ਤੱਕ ਬਣੇ ਰਹੋ ਜੀ, ਤਾਂ ਕਿ ਤੁਸੀਂ ਕਲਰ ਹੈ ਜਿਹੜੇ ਉਹ, ਡਿਜ਼ਾਈਨ ਹੈ ਜਿਹੜੇ ਉਹ ਦੇਖ ਲਓ ਜੀ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਆਪਣਾ ਆਹ ਵਾਲਾ, ਦੇਖੋ ਜੀ, ਰੰਗੋਲੀ ਡਿਜ਼ਾਈਨ ਆ ਗਿਆ ਜੀ ਅਗਲਾ। ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ। ਇਸ ਦੇ ਵਿੱਚ ਜਿਹੜਾ ਚਾਰਟ ਆਊਗਾ ਨਾ, ਇਹਦੇ ਵਿੱਚ ਥੋੜਾ ਥੋੜਾ ਜੀ ਫਰਕ ਹੋਊਗਾ ਕਲਰਾਂ ਦਾ, ਤੁਹਾਨੂੰ ਆਪਾਂ ਦੱਸਦੇ ਜਾਵਾਂਗੇ ਨਾਲ ਦੀ ਨਾਲ। ਜਿੱਥੇ ਇਹਦੇ ਵਿੱਚ ਮਜੰਟਾ ਕਲਰ ਜ਼ਿਆਦਾ ਦਿਖਾਈ ਦੇ ਰਿਹਾ, ਔਰ ਸੈਕੰਡ 'ਚ ਦੇਖਦੇ ਹਾਂ ਕਿਹੜਾ ਕਲਰ ਆਊਗਾ ਜੀ। ਸੈਕੰਡ ਦੇ ਵਿੱਚ ਆ ਗਿਆ ਜੀ, ਉਸ ਦੇ ਵਿੱਚ ਮਜੰਟਾ ਸੀ ਪਹਿਲੇ ਵਾਲੇ ਵਿੱਚ, ਹੁਣ ਇਹਦੇ ਵਿੱਚ ਫਰੋਜੀ ਆ ਗਿਆ ਜੀ। ਫਰੋਜੀ ਪੈਰਟ ਜਾਂ ਜ਼ਿਆਦਾ ਇਹਦੇ ਵਿੱਚ ਦਿਸ ਰਿਹਾ, ਫਰੋਜੀ ਕਲਰ ਆ ਗਿਆ ਮਜੰਟਾ ਦੀ ਜਗ੍ਹਾ। ਦੇਖੋ ਕਿੰਨਾ ਪਿਆਰਾ ਹੈਗਾ, ਬਹੁਤ ਹੀ ਸੋਹਣਾ ਹੈਗਾ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜੀ। ਔਰ ਅੱਗੇ ਜੀ ਇਸ ਦਾ ਥਰਡ ਕਲਰ ਆ ਗਿਆ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਥਰਡ ਦੇ ਵਿੱਚ ਆ ਗਿਆ ਜੀ ਪੈਰਟ। ਤੀਸਰੇ ਕਲਰ ਦੇ ਵਿੱਚ ਨਾ ਇਸ ਦੇ ਵਿੱਚ ਪੈਰਟ ਆ ਗਿਆ ਜੀ। ਤੀਸਰੇ ਕਲਰ ਦੇ ਵਿੱਚ ਪੈਰਟ ਕਲਰ ਆ ਗਿਆ ਜੀ। ਤੁਸੀਂ ਕੁਆਂਟੀਟੀ ਦੇ ਵਿੱਚ ਮਾਲ ਲੈਣ ਲਈ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਇਹ ਸੀ ਜੀ ਆਪਣੀ ਵੀਡੀਓ ਦਾ ਅੱਜ ਦਾ ਲਾਸਟ ਸੂਟ। ਜੇਕਰ ਤੁਸੀਂ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ ਜੀ।